ਦਲਵੀਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੇ?
ਅੰਮ੍ਰਿਤਸਰ ਤੋਂ।
ਜੀ, ਕੀ ਕਹਿਣਾ ਚਾਹੋਗੇ, ਅੱਜ ਪਹਿਲਾ ਪ੍ਰਕਾਸ਼ ਅ, ਪੁਰਬ ਦਿਹਾੜਾ ਹੈ, ਤੁਸੀਂ ਮੱਥਾ ਟੇਕਣ ਆਏ, ਕਿੰਨਾ ਕੁ ਅੰਦਰ ਅ, ਫੁੱਲਾਂ ਨਾਲ ਸਜਾਵਟ ਹੋਈ ਹੈ, ਕਿੰਨੀ ਕੁ ਸ਼ਾਂਤੀ ਮਿਲੀ?
ਅੱਜ ਗੁਰਪੁਰਬ ਬਹੁਤ ਵੱਡਾ ਇਕੱਠ, ਅੰਦਰ ਸੰਗਤਾਂ ਇੰਨੀਆਂ ਕੁ ਹੁੰਮ ਹੁਮਾ ਕੇ ਬਾਹਰੋਂ, ਵਿਦੇਸ਼ਾਂ ਤੋਂ, ਸਾਡੇ ਪੰਜਾਬ ਤੋਂ, ਸਾਰੇ ਹਿੰਦੁਸਤਾਨ ਤੋਂ ਹੀ ਬਹੁਤ ਸ਼ਰਧਾ ਦੇ ਨਾਲ ਇਹ ਗੁਰਪੁਰਬ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼
ਜੀ ਜੀ ਜੀ
ਉਹ ਮਨਾ ਰਹੇ ਆ।
ਜੀ ਤੇ ਕਿੰਨੀ ਕੁ ਸ਼ਾਂਤੀ ਮਿਲੀ ਮੱਥਾ ਟੇਕ ਕੇ?
ਤੇ ਇੱਥੇ ਆ ਕੇ ਇਹ ਸ਼ਾਂਤੀ ਦਾ ਘਰ ਆ ਸਾਡਾ ਸ੍ਰੀ ਹਰਿਮੰਦਰ ਸਾਹਿਬ, ਔਰ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜਮੈਂਟ ਕੀਤੀ ਆ ਸਾਰਾ। ਇੰਨੀ ਸੰਗਤ ਆਈ ਆ ਬਾਹਰੋਂ, ਮਤਲਬ ਕਿ ਉਹ ਉਹਨਾਂ ਦੀ ਅਮ, ਖਾਣ ਪੀਣ ਦਾ ਮਤਲਬ ਕਿ ਸਾਡਾ ਬਹੁਤ ਬਹੁਤ ਵਧੀਆ, ਤੇ ਅਸੀਂ ਬੜੇ ਧੰਨਵਾਦ ਆ ਤੁਹਾਡੇ ਵੀ ਜਿਨ੍ਹਾਂ ਨੇ ਇਹ ਲਾਈਕ ਕੀਤਾ ਵਾ ਸਾਰਾ।
ਮੇਰਾ ਨਾਮ ਹੈਪੀ।
ਅ, ਕਿਹੜੀ ਜਗ੍ਹਾ ਤੋਂ ਆਏ?
ਅੰਮ੍ਰਿਤਸਰ ਤੋਂ।
ਕੀ ਕਹਿਣਾ ਚਾਹੋਗੇ, ਅੱਜ ਅ, ਅ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਹੈ ਤੇ ਸੰਗਤਾਂ ਵੱਡੀ ਗਿਣਤੀ 'ਚ ਦਰਬਾਰ ਸਾਹਿਬ ਆ ਰਹੀਆਂ, ਤੁਸੀਂ ਵੀ ਆਏ ਜੇ, ਕੀ ਕਹਿਣਾ ਚਾਹੋਗੇ?
ਅ, ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਦਿਵਸ ਹੈ ਤੇ ਇੱਥੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ। ਹਰ ਸਾਲ ਖੂਬ ਖਾਬ ਧੂਮ-ਧਾਮ ਨਾਲ ਮਨਾਇਆ ਜਾਂਦਾ ਆ ਤੇ ਇੱਥੇ ਆਣ ਕੇ ਬਹੁਤ ਹੀ ਸਕੂਨ ਮਿਲਦਾ ਹੈ। ਸੰਗਤਾਂ ਦੂਰ ਦੂਰ ਤੋਂ ਇੱਥੇ ਆਉਂਦੀਆਂ ਨੇ, ਸੇਵਾ ਕਰਦੀਆਂ ਨੇ ਔਰ ਰਾਤ ਤੋਂ ਲੈ ਕੇ ਤਿਆਰੀਆਂ ਕਿੰਨੇ ਦਿਨਾਂ ਤੋਂ ਚੱਲ ਰਹੀਆਂ ਸੀ ਔਰ ਰਾਤੀ ਤਾਂ ਬਹੁਤ ਹੀ ਵਧੀਆ ਇੰਨਾ ਟੀਵੀ ਤੇ, ਇੰਸਟਾਗ੍ਰਾਮ ਤੇ, ਹਰੇਕ ਜਗ੍ਹਾ ਤੇ ਪ੍ਰੋਗਰਾਮ ਛਾ ਰਿਹਾ ਹੈ ਕਿ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਆ ਔਰ ਹਰ ਸਾਲ ਇੱਦਾਂ ਮਨਾਉਂਦੇ ਨੇ ਔਰ ਇੱਥੇ ਆਣ ਕੇ ਪੂਰਾ ਸਕੂਨ ਮਿਲ ਜਾਂਦਾ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ, ਅੱਜ ਪਹਿਲਾ ਪ੍ਰਕਾਸ਼ ਦਿਹਾੜਾ ਗੁਰੂ ਗ੍ਰੰਥ ਸਾਹਿਬ ਜੀ ਦਾ?
ਦਾਸ ਦਾ ਨਾਮ ਭਾਈ ਸੁਖਜੀਤ ਸਿੰਘ ਜੀ ਖਾਲਸਾ, ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਅੰਮ੍ਰਿਤਸਰ ਸਾਹਿਬ ਵਾਲੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੀ। ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪਰ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਝ ਹੈ ਕੋਟ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਖੀ ਰਹਿਣਾ ਕੋਈ, ਖੁਆਰ ਹੋਏ ਸਭ ਮਿਲੇਗੇ ਬਚਨ ਸ਼ਰਨ ਜੋ ਹੋਏ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਜੀ ਦਾ ਜੋ ਪਹਿਲਾ ਪ੍ਰਕਾਸ਼ ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਚ ਹੋਇਆ, ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਹੋਇਆ ਕਰਦੇ ਨੇ ਸਾਧ ਸੰਗਤ ਜੀ। ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੁਕਮਨਾਮਾ ਆਇਆ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹੁਕਮਨਾਮਾ ਆਇਆ। ਸੂਈ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਥਾਲ ਸੁਹਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸਤਿਗੁਰ ਦੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਮੂੰਹ ਆਪ ਵਡਾਏ। ਸਤਿਗੁਰ ਜੀ ਦਾ ਜੋ ਰਾਮਸਰ ਸਾਹਿਬ ਤੋਂ ਸੱਤ ਵਜੇ ਨਾਲ ਮਾਰਨਿੰਗ ਟਾਈਮ ਤੋਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਗਰ ਕੀਰਤਨ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਆਰੰਭ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਸਮਾਪਤੀ ਹੋਈ। ਅੱਜ ਜੋ ਨੌ ਤੋਂ ਬਾਰਾਂ ਜਲੂਸ ਜਾ ਰਹੀਆਂ ਨੇ ਬਾਬਾ ਅਟਲ ਰਾਏ ਸਾਹਿਬ ਜੀ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਸ੍ਰੀ ਅਕਾਲ ਤਖਤ ਸਾਹਿਬ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਰਾਮਸਰ ਸਾਹਿਬ, ਗੁਰੂ ਸਾਹਿਬ ਦੀ ਕਿਰਪਾ ਨਾਲ ਸਮਾਗਮ ਲਿਖੇ ਗਏ ਨੇ ਐਸਜੀਪੀਸੀ ਵੱਲੋਂ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੰਜੀ ਸਾਹਿਬ ਦੀਵਾਨ ਹਾਲ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਮਾਗਮ ਲਿਖੇ ਗਏ ਹਨ ਔਰ ਬਹੁਤ ਸੋਹਣੀ ਸਤਿਗੁਰ ਦੀ ਕਿਰਪਾ ਦੇ ਨਾਲ ਦਰਬਾਰ ਸਾਹਿਬ ਅੰਦਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਦਰ ਬਹੁਤ ਸੋਹਣੀ ਫੁੱਲਾਂ ਦੀ ਡੈਕੋਰੇਸ਼ਨ ਹੋਈ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਕਈ ਪ੍ਰਕਾਰ ਦੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਫੁੱਲ ਆਏ ਨੇ। ਬਹੁਤ ਸੋਹਣਾ ਗੁਰੂ ਸਾਹਿਬ ਜੀ ਦਾ ਦਰਬਾਰ ਆਲੇ ਦੁਆਲਾ ਸਜਿਆ ਹੈ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਲਾਈਟਿੰਗ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬਹੁਤ ਸੋਹਣੀ ਲੱਗਦੀ ਹੈ। ਸਮੂਹ ਸ਼ਾਮ ਨੂੰ ਲੋਕੀ ਨਜ਼ਾਰਾ ਦੇਖਣ ਨੂੰ ਮਿਲੇਗਾ, ਦੇਸੀ ਘਿਓ ਦੇ ਦੀਵੇ ਜਗਾਉਣ ਨੂੰ ਮਿਲਣਗੇ, ਫੁੱਲ ਝੜੀਆਂ ਵਾਂਗ ਆਸ ਦੇ ਆਸਤਬਾਈ ਦਾ ਲੋਕੀ ਨਜ਼ਾਰਾ ਦੇਖਣ ਨੂੰ ਮਿਲਦਾ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦਾ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਕੇ ਲੜ ਲੱਗੋ, ਨਸ਼ੇ ਤੋਂ ਦੂਰ ਰਹੋ, ਇਸ ਵਿੱਚ ਭਲਾ ਹੈ। ਬਾਣੀ ਕਰਦੀ ਭਵਜਲਾਂ ਚ ਪਾਰ ਜਿਨੇ ਬਾਣੀ ਤਾਂ ਕਰਦੀ ਭਵਜਲਾਂ ਚ ਪਾਰ, ਜਿਨੇ ਬਾਣੀ ਤਾਹੀਂ ਗਾਇਆ, ਕਰਦੀ ਭਵਜਲਾਂ ਚ ਪਾਰ। ਜੀ ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ, ਕਰਦੀ ਭਵਜਲਾਂ ਚ ਪਾਰ ਜਿਨੇ ਬਾਣੀ ਤਾਹੀਂ ਗਾਇਆ, ਕਰਦੀ ਭਵਜਲਾਂ ਚ ਪਾਰ। ਦੇਗਾਂ ਤਪਦੀਆਂ ਨੂੰ ਠਾਰੇ, ਭਾਵੇਂ ਚੱਲੇ ਸੀਸਿਆਂ ਦੇ, ਉਹ ਕਦੀ ਸੀ ਨਾ ਉਚਾਰੀ, ਜਰਾ ਚਿੱਤ ਨਾ ਡੁਲਾਇਆ, ਕਰਦੀ ਭਵਜਲਾਂ ਚ ਪਾਰ। ਜੀ ਰਾਜਨ ਕੋਲ ਆ ਪੁਕਾਰੇ, ਬਾਣੀ ਗਾਵੋ ਰਲ ਸਾਰੇ, ਵਾਂਗ ਚਮਕੇ ਸਿਤਾਰੇ, ਸੁਖ ਜੀਤ ਜਸ ਗਾਇਆ, ਕਰਦੇ ਭਵਜਲਾਂ ਚ ਪਾਰ ਜਿਨੇ ਬਾਣੀ ਤਾਹੀਂ ਗਾਇਆ, ਕਰਦੀ ਭਵਜਲਾਂ ਚ ਪਾਰ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਕੇ ਲੜ ਲੱਗੋ, ਨਸ਼ਿਆਂ ਦੂਰ ਰਹੋ, ਬਾਣੀ ਪੜੋ, ਬਾਣੀ ਦੇ ਧਾਰਨੀ ਹੋ ਜਾਓ, ਇਸੇ ਵਿੱਚ ਭਲਾ ਹੈ। ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।